हेलो एवरीवन, कैसे हैं आप सब? I hope आप सब सभी अच्छे होंगे। तो गाइस, आज का वेदर देखिए कितना अच्छा है, मौसम कितना ही अच्छा है। तो मैं यहाँ से मार्केट जा रही थी तो सोचा आपको थोड़ा दिखा देती हूँ। इसमें ਤੁਹਾਨੂੰ ਦਿਖਾਉਂਦੀ ਹਾਂ ਕਿ ਫੋਰਨ ਕੰਟਰੀਜ਼ 'ਚ ਮਿਲਕ ਸਾਨੂੰ ਕਿੱਦਾਂ ਮਿਲਦਾ ਹੈ। ਇਹ ਹੈਗਾ ਆ ਫਰੈਸ਼ ਹੋਲ ਮਿਲਕ। ਜਿਹੜਾ ਇਹ ਮਿਲਕ ਹੈਗਾ ਹੈ, ਇਹਦੇ ਵਿੱਚ ਲਾਈਕ ਉਹਨਾਂ ਨੇ ਲਿਖਿਆ ਹੋਇਆ ਕਿ ਮਤਲਬ ਆਲ ਐਨੀਮਲਸ, ਜੋ ਗਾਏਂ, ਮੱਝ, ਸਾਰਾ I think mix ਹੁੰਦਾ ਹੈਗਾ ਇਹ ਮਿਲਕ। ਔਰ ਇੱਥੇ ਦੇਖੋ, ਇਹਨਾਂ ਨੇ ਐਕਸਪਾਇਰ ਡੇਟ ਵੀ ਲਿਖੀ ਹੁੰਦੀ ਹੈ ਕਿ ਇੰਨੀ ਤਰੀਕ ਨੂੰ ਇਹ ਮਿਲਕ ਐਕਸਪਾਇਰ ਹੋਣਾ ਹੈਗਾ, ਠੀਕ ਹੈ। ਤੇ ਇਹ ਮਿ- ਹੈਗਾ ਗ੍ਰੀਨ ਮਿਲਕ। ਇਹ ਲਾਈਕ ਜਿਹਨੂੰ ਕਹਿੰਦੇ ਪਤਲਾ ਦੁੱਧ, ਇਹ ਉਹ ਹੈ। ਇਹ ਇੱਥੇ ਇੱਕ ਹੁੰਦਾ ਇਹ ਬਲੂ ਵਾਲਾ ਥੋੜਾ ਹੁੰਦਾ ਜਿਹਨੂੰ ਮਲਾਈ ਵਗੈਰਾ ਆ ਜਾਂਦੀ, ਜਿਹੜਾ ਇਹ ਹੁੰਦਾ ਪਤਲਾ। ਜਿਹੜਾ ਇੱਥੇ ਅੰਗਰੇਜ਼ ਹੈਗੇ, ਉਹ ਜ਼ਿਆਦਾ ਗ੍ਰੀਨ ਹੀ ਪਸੰਦ ਕਰਦੇ ਆ। ਇਹ ਤਾਂ ਸੀਗਾ ਨਾ ਇੱਕ ਇੱਕ ਲੀਟਰ, ਇਹ ਹੈਗਾ ਦੋ ਲੀਟਰ। ਇਹ ਦੋ ਲੀਟਰ ਫਰੈਸ਼, ਇਹ ਦੋ ਲੀਟਰ ਦੀ ਕੈਨੀ ਆ। ਇਹ ਹੈਗੀ ਹੈ ਗ੍ਰੀਨ ਦੋ ਲੀਟਰ ਦੀ ਕੈਨੀ। ਫਿਰ ਇੱਥੇ ਵਾਰੀ ਆ ਜਾਂਦੀ ਹੈ ਚੀਜ਼ ਦੀ। ਚੀਜ਼ ਜਿਹੜਾ ਹੈਗਾ ਇੱਥੇ ਲਾਈਕ ਇਹ ਸਲਾਈਡ ਕੱਟ ਕੱਟ ਕੇ ਇਹਨਾਂ ਨੇ ਛੋਟੇ ਛੋਟੇ ਪੈਕਟ 'ਚ, ਆਹ ਦੇਖੋ, ਇੱਦਾਂ ਪਾਇਆ ਹੁੰਦਾ। ਇਹ ਹੁੰਦਾ ਕ੍ਰਸ਼ ਕੀਤਾ ਹੋਇਆ। ਮਤਲਬ ਇਹਨਾਂ ਨੇ ਲਿਖਿਆ ਹੁੰਦਾ ਹੈ ਕਿ ਇਹ ਥੋੜਾ ਮਿਡਲ ਹੈ, ਇਹ ਥੋੜਾ ਫਰੈਸ਼, ਮਤਲਬ ਕਿ ਓਰੀਜਨਲ ਹੈਗਾ ਆ। ਦੇਖੋ, ਇਹ ਥੋੜਾ ਔਰੇਂਜ ਔਰੇਂਜ ਤੁਹਾਨੂੰ ਦਿਖ ਰਿਹਾ ਹੋਣਾ ਕ੍ਰਸ਼ ਕੀਤਾ ਹੋਇਆ, ਔਰ ਇਹ ਤੁਹਾਨੂੰ ਥੋੜਾ ਵਾਈਟ ਵਾਈਟ ਦਿਖ ਰਿਹਾ ਹੋਣਾ ਕ੍ਰਸ਼ ਕੀਤਾ ਹੋਇਆ। ਤੇ ਆਹ ਦੇਖੋ ਚੁਕੰਦਰਾਂ, ਆਹ ਚੁਕੰਦਰਾਂ ਸਾਡੇ ਕੱਚੀਆਂ ਮਿਲਦੀਆਂ, ਇਹਨਾਂ ਨੇ ਕੱਟ ਕੁੱਟ ਕੇ ਮਤਲਬ ਕਿ ਉਹਨੂੰ ਕਿਸੇ I think ਕਿਸੇ ਚੀਜ਼ 'ਚ ਪਾ ਕੇ ਰੱਖ ਦਿੰਦੇ ਹੈਗੇ ਆ ਤੇ ਤੁਸੀਂ ਖਾ ਸਕਦੇ ਆ। ਇਹਦੀ ਵੀ ਲਾਈਕ ਐਕਸਪਾਇਰ ਡੇਟ ਲਿਖੀ ਹੁੰਦੀ ਹੈ ਸਪਟੰਬਰ ਦੋ ਹਜ਼ਾਰ ਪੱਚੀ, ਤੇ ਹਰ ਚੀਜ਼ ਦੀ ਐਕਸਪਾਇਰ ਡੇਟ ਹੁੰਦੀ ਹੈ। ਆਹ ਟਮਾਟਰ ਦੇਖ ਲਓ, ਟਰੇ ਦੇ ਵਿੱਚ ਛੇ ਪੀਸ ਛੇ ਪੀਸ ਪੈਕ ਕਰਕੇ ਤਾਂ ਇਹਦਾ ਰੇਟ ਲਗਾਇਆ ਹੋਇਆ ਇੱਕ ਪਾਉਂਡ ਪੈਂਹਠ ਦੇ ਵਿੱਚ ਛੇ ਟਮਾਟਰ। ਫਿਰ ਇੱਥੇ ਆਹ ਜੇ ਸਾਡੇ ਚਿਕਨ ਵਗੈਰਾ ਖਾਂਦੇ ਆ, ਇੱਥੇ ਇਹਨਾਂ ਮੀਟ ਬੋਲਾਂ ਬਣਾ ਬਣੂ ਕੇ ਮੀਟ, ਇਹਦੀ ਵੀ ਐਕਸਪਾਇਰ ਡੇਟ ਲਿਖੀ ਹੋਈ ਹੈ ਸਤਾਈ ਅਗਸਤ। ਇਹ ਵੀ ਇਹਨਾਂ ਨੇ ਇੱਦਾਂ ਬਣਾ ਕੇ ਰੱਖਿਆ, ਜੇ ਸਾਡੇ ਕੋਫਤੇ ਬਣਾ ਕੇ ਰੱਖ ਲੈਂਦੇ ਆ, ਲਾਈਕ ਅਸੀਂ ਟਾਈਮ ਨਹੀਂ ਰੱਖਦੇ ਹੈਗੇ, ਬਟ ਇਹ ਇੱਦਾਂ ਬਣਾ ਕੇ ਰੱਖ ਦਿੰਦੇ ਆ ਤੇ ਇਹਨੂੰ ਤਰੀ ਬਣਾ ਕੇ ਚਿਕਨ ਦੀ ਤੇ ਖਾ ਸਕਦੇ। ਤੁਹਾਨੂੰ ਈਜ਼ਲੀ ਸਾਰਾ ਫੂਡ ਮਿਲ ਜਾਂਦਾ ਹੈਗਾ, ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੇ ਲੋਕ ਕਹਿੰਦੇ ਸਾਨੂੰ ਫੂਡ ਨਹੀਂ ਮਿਲਦਾ, ਵੈਜੀਟੇਰੀਅਨ ਲਈ ਆਪਸ਼ਨ ਘੱਟ ਹੈਗੀ, ਕੁਛ ਕੁਛ ਸਿਟੀਜ਼ 'ਚ ਹੈਗੀਆਂ। ਇਹ ਹੈਮ ਹੈ, ਇਹ ਤੁਸੀਂ ਬ੍ਰੈਡ ਵਿੱਚ ਰੱਖ ਕੇ, ਤੇ ਮੈਂ ਤਾਂ ਲਾਈਕ ਵੈਜੀਟੇਰੀਅਨ ਹਾਂ ਤਾਂ ਮੈਨੂੰ ਤਾਂ ਇਹ ਬਾਰੇ ਨੌਲੇਜ ਨਹੀਂ ਹੈਗੀ ਜ਼ਿਆਦਾ ਕਿ ਇਹਨੂੰ ਕਿੱਦਾਂ ਖਾਂਦੇ ਆ। ਤੇ ਇੱਥੇ ਦੇ ਲੋਕ ਨਾ ਲਾਈਕ ਆਹ ਚੀਜ਼ ਇਹਨੂੰ ਇੱਦਾਂ ਹੀ ਖਾ ਲੈਂਦੇ ਹੈਗੇ ਆ, ਇਹ ਬੇਬੀ ਚੀਜ਼ ਔਰ I don't know, ਵੱਡੇ ਵੀ ਖਾ ਲੈਂਦੇ, ਛੋਟੇ ਵੀ ਖਾ ਲੈਂਦੇ ਹੈਗੇ ਆ। ਫਿਰ ਇੱਥੇ ਸੈਂਡਵਿਚ ਸਾਡੇ ਇੰਡੀਆ ਮਿਲ ਜਾਂਦੇ, ਫਿਰ ਇੱਥੇ ਕੌਫੀ ਇੱਦਾਂ ਮਿਲ ਜਾਂਦੀ ਹੈਗੀਆਂ ਆ, ਲਾਈਕ ਸ਼ੂਗਰ, ਕੋਸਟਾ, ਬਰਿਸਟਾ, Starbucks coffee. ਇੱਥੇ ਗਾਇਜ਼ ਔਰੇਂਜ ਜੂਸ ਦੇ ਕੱਚ ਦੀ ਬੋਤਲਾਂ 'ਚ ਪੈਕ ਕਰਕੇ ਇਦਾਂ ਇਹਨੂੰ ਸੇਲ ਕਰਦੇ, ਫਰੈਸ਼ ਔਰੇਂਜ ਜੂਸ। ਸਾਡੇ ਤਾਂ ਉੱਥੇ ਰੇਹੜੀਆਂ ਤੇ ਫਰੈਸ਼ ਜੂਸ ਮਿਲਦਾ, ਬਟ ਇੱਥੇ ਇੱਦਾਂ ਹੀ ਇਹ ਪੈਕ ਕਰਦੇ। ਆਹ ਦੇਖੋ ਬਰਗਰ, ਆ ਬਰਗਰ ਤੁਹਾਡਾ ਬਣਿਆ ਬਣਾਇਆ, ਟਿੱਕੀ ਵਿੱਚ ਪਈ, ਚੀਜ਼ ਵਿੱਚ ਪਿਆ ਹੋਇਆ। ਤੁਸੀਂ ਇਹਨੂੰ ਮੋਡੀਫਾਈ ਕਰਕੇ ਬਣਾ ਸਕਦੇ ਆ, ਲਾਈਕ ਤੁਸੀਂ ਪਿਆਜ਼ ਟਮਾਟਰ ਪਾਣਾ ਪਾ ਸਕ- ਪਾ ਸਕਦੇ ਕਿ ਤੁਹਾਡੀ ਮਰਜ਼ੀ ਹੈ, ਅਦਰਵਾਈਜ਼ ਇਹਨੂੰ ਮਾਈਕ੍ਰੋਵੇਵ 'ਚ ਰੱਖ ਕੇ ਤੇ ਖਾਓ, ਗੱਲ ਖਤਮ। ਗਾਇਸ, ਤੁਸੀਂ ਇੰਡੀਆ 'ਚ ਸਿਰਫ ਇੱਕ ਤਰ੍ਹਾਂ ਦੀ ਪੈਪਸੀ I think ਆਹੀ ਦੇਖੀ ਹੋਏਗੀ। ਇੱਥੇ Pepsi cream flavour, Pepsi cherry Pepsi, diet Pepsi, diet Coke, zero sugar Coke ਜਿਹਨੂੰ ਸ਼ੂਗਰ ਦੀ ਪ੍ਰੋਬਲਮ ਹੈ, Coca Cola, cherry Coca Cola, Doctor Pepper, ਮਤਲਬ ਇੱਕ ਚੀਜ਼ ਦੇ ਤੁਸੀਂ ਦੇਖ ਲਓ ਇੱਕ, ਦੋ, ਤਿੰਨ, ਚਾਰ ਫਲੇਵਰ ਨੇ। ਹੁਣ ਤੁਹਾਨੂੰ ਦਿਖਾਉਂਦੀ ਆ ਪਾਣੀ। ਪਾਣੀ ਇੱਕ ਫਲੇਵਰ, ਦੋ ਫਲੇਵਰ, ਤਿੰਨ ਫਲੇਵਰ, ਚਾਰ ਫਲੇਵਰ, ਪੰਜ ਫਲੇਵਰ। ਸਟ੍ਰਾਬੇਰੀ ਫਲੇਵਰ ਪਾਣੀ, ਲੈਮਨ ਫਲੇਵਰ ਪਾਣੀ, ਸਮਰ ਫਰੂਟ ਪਾਣੀ, ਐਪਲ ਐਂਡ ਰਸਬਰੀ ਪਾਣੀ, ਨਾਰਮਲ ਪਾਣੀ, ਨਾਰਮਲ ਪਾਣੀ। ਸੋ ਤੁਹਾਨੂੰ ਇੱਥੇ ਕਿਸ ਚੀਜ਼ ਦੀ ਕਮੀ ਨਹੀਂ ਹੈ। ਆ ਫਰੂਟ ਤੁਹਾਨੂੰ ਕਟਿਆ ਕਟਾਇਆ ਫਰੂਟ ਦੇ ਦਿੰਦੇ ਆ। ਦੇਖੋ, ਕਟਿਆ ਕਟਾਇਆ ਫਰੂਟ ਹੈ, ਬਸ ਖਾਣਾ ਹੀ ਹੈ ਓਪਨ ਕਰਕੇ। ਆ ਤੁਹਾਨੂੰ ਆਲੂਆਂ ਦਾ ਪੈਕਟ ਮਿਲ ਜਾਂਦਾ ਆ ਡੇਢ ਤੋਂ ਡੇਢ ਕੁ ਪਾਉਂਡ ਦਾ, ਇੱਕ ਪਾਉਂਡ ਪੰਜਾਹ ਸੱਤਰ। ਆਹ ਤੁਹਾਨੂੰ ਲਸਣ ਮਿਲ ਜਾਂਦੇ ਨੇ ਇੱਥੇ ਇੱਕ ਪੁਆਇੰਟ ਉਨਾਸੀ ਦੇ। ਆਹ ਖਜੂਰਾਂ ਮਿਲ ਜਾਂਦੀਆਂ ਨੇ ਇੱਕ ਪੁਆਇੰਟ ਨੌ ਦੀਆਂ। ਤੁਹਾਨੂੰ ਬਨਾਨਾਸ ਵੀ ਮਿਲ ਜਾਂਦੇ ਨੇ। ਤੇ ਜਿਹੜੇ ਪਾਸਤਾ ਮੈਕਰੋਨੀ ਲਵਰ ਹੈ, ਉਹਨਾਂ ਲਈ ਵੀ ਸਾਰਾ ਕੁਝ ਅਵੇਲੇਬਲ ਹੈ। ਸੋ ਇੰਨਾ ਸਮਾਨ ਇੰਡੀਆ ਤੋਂ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਸਾਰਾ ਕੁਛ ਇੱਥੇ ਈਜ਼ੀਲੀ ਮਿਲ ਜਾਂਦਾ ਆ। ਆ ਤੁਹਾਨੂੰ ਸਰਫ ਦੋ ਪਾਉਂਡ ਨੜਿਨਵੇਂ ਦਾ, ਦੋ ਪਾਉਂਡ ਨੜਿਨਵੇਂ ਦਾ। ਤੁਹਾਨੂੰ ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜਾਂਦਾ, ਤੁਹਾਨੂੰ ਇੰਡੀਆ ਤੋਂ ਇੰਨਾ ਸਮਾਨ ਚੱਕਣ ਦੀ ਲੋੜ ਨਹੀਂ ਹੈਗੀ। ਆਹ ਦੇਖੋ, ਆਹ ਸ਼ੈਂਪੂ, ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ੈਂਪੂ ਮਿਲ ਜਾਂਦੇ ਆ, ਕੋਕੋਨਟ ਵਾਲਾ, ਕੋਈ ਸਟ੍ਰਾਬੇਰੀ ਵਾਲਾ, ਕੋਈ ਚਾਹ ਪੱਤੀ ਵਾਲਾ ਸ਼ੈਂਪੂ। ਤੁਹਾਨੂੰ ਇੱਥੇ ਸਭ ਕੁਛ ਮਿਲ ਜਾਂਦਾ। ਤੁਹਾਨੂੰ ਇੰਨਾ ਸਮਾਨ ਇੰਡੀਆ ਤੋਂ ਚੱਕਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਾਬਣ ਵੀ ਤੁਹਾਨੂੰ ਮਿਲ ਜਾਂਦੇ ਈਜ਼ੀਲੀ ਇੱਕ ਇੱਕ ਪਾਉਂਡ ਦੇ। ਸੋ ਇੱਥੇ ਦਾ ਬਲੌਗ ਕਰਦੇ ਹਾਂ ਇੱਥੇ ਹੀ ਐਂਡ। ਤਾਂ ਅਸੀਂ ਕਰਾਂਗੇ ਤਾਂ ਅਸੀਂ ਕਰਾਂਗੇ ਹੁਣ ਨਵੇਂ ਬਲੌਗ ਦੀ ਸ਼ੁਰੂਆਤ ਨੈਕਸਟ ਟਾਈਮ, ਤੇ ਦੇਖਦੇ ਹਾਂ ਤੁਹਾਡੇ ਲਈ ਹੋਰ ਕਿਹੜੀ ਇਨਫੋਰਮੇਸ਼ਨ ਅਸੀਂ ਇਕੱਠੀ ਕਰ ਸਕਦੇ ਹਾਂ ਯੂਕੇ ਤੋਂ, ਖਾਸ ਕਰਕੇ ਆਪਣੇ ਪੰਜਾਬੀਆਂ ਲਈ, ਆਪਣੇ ਇੰਡੀਅਨਸ ਲਈ। ਸੋ ਬਣੇ ਰਹੀਓ ਇੱਦਾਂ ਹੀ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਆਪਣੇ ਕੁਐਸਚਨ ਤੁਸੀਂ ਪੁੱਛ ਸਕਦੇ ਹੋ।
I wish that I could cough out my emotions in a healthy manner and just become the right person that actually matters.